ਚੋਣਾਂ ਦੇ ਵਿੱਚ ਮਾੜੇ ਨਤੀਜਿਆਂ ਤੋਂ ਬਾਅਦ ਅਕਾਲੀ ਦਲ ਦੇ ਵਿੱਚ ਬੈਠਕਾਂ ਦਾ ਦੌਰ ਜਾਰੀ ਹੈ। ਤਿੰਨ ਜੂਨ ਤੋਂ ਚੱਲ ਰਹੀ ਇਸ ਬੈਠਕ ਵਿੱਚ ਕਈ ਅਹਿਮ ਮੁੱਦਿਆਂ ਤੇ ਵਿਚਾਰ ਚਰਚਾ ਕੀਤੀ ਜਾ ਰਹੀ ਹੈ। ਬੈਠਕ 'ਚ ਅਕਾਲੀ ਦਲ ਦੇ ਸੀਨੀਅਰ ਨੇਤਾਵਾਂ ਵੱਲੋਂ ਹਾਜ਼ਰੀ ਭਰੀ ਜਾ ਰਹੀ ਹੈ। ਬੈਠਕਾਂ ਕੀਤੀਆਂ ਜਾ ਰਹੀਆਂ ਨੇ ਤੇ ਮਸਲੇ ਸੁਲਝਾਉਣ ਦੇ ਲਈ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ। ਪਰ ਇਸ ਬੈਠਕ ਦੇ ਵਿੱਚ ਜੋ ਮੁੱਦਾ ਸਭ ਤੋਂ ਵੱਧ ਭਖ ਰਿਹਾ, ਉਹ ਹੈ ਅਕਾਲੀ ਦਲ ਦੇ ਵਿੱਚ ਕਾਂਗਰਸੀਆਂ ਦਾ ਸ਼ਾਮਿਲ ਹੋਣਾ। ਇਸ ਮੁੱਦੇ ਉੱਤੇ ਜਦੋਂ ਕਾਂਗਰਸ ਤੋਂ ਅਕਾਲੀ ਦਲ ਦੇ ਵਿੱਚ ਸ਼ਾਮਿਲ ਹੋਏ Joginder Pal Jain ਤੋਂ ਪੁੱਛਿਆ ਗਿਆ, ਤਾਂ ਉਹਨਾਂ ਵੱਖਰੇ ਹੀ ਸੁਰ ਵਿਖਾਏ।
ਕੱਲ੍ਹ ਸ਼੍ਰੋਮਣੀ ਅਕਾਲੀ ਦਲ ਦੀ ਮੀਟਿੰਗ ਦੇ ਵਿੱਚ ਹੀ ਇਹ ਜਿਹੜਾ ਵਿਸ਼ਾ ਉੱਠਿਆ ਕਿ ਕਾਂਗਰਸੀ ਜਿਹੜੇ ਨੇਤਾਵਾਂ ਨੂੰ ਅਕਾਲੀ ਦਲ ਸ਼ਾਮਲ ਕੀਤਾ ਜਾ ਰਿਹਾ, ਉਹਦਾ ਕਿਤੇ ਨਾ ਕਿਤੇ ਪਾਰਟੀ ਨੂੰ ਨੁਕਸਾਨ ਹੋ ਰਿਹਾ। ਤੁਸੀਂ ਖੁਦ ਕਾਂਗਰਸ ਤੋਂ ਆਏ ਹੋ ਅਕਾਲੀ ਦਲ 'ਚ, ਕੀ ਲੱਗਦਾ?
ਦੇਖੋ, ਗੱਲ ਇਹ ਹੈਗੀ ਹੈ, ਹਰ ਗੱਲ ਤਾਂ ਹਰ ਇਨਸਾਨ ਤੇ ਅਲੱਗ-ਅਲੱਗ ਡਿਪੈਂਡ ਕਰਦਾ। ਮੈਂ ਤਾਂ ਨਹੀਂ ਸਮਝਦਾ ਕਿ ਮੇਰੇ ਆਉਣ ਕਰਕੇ ਕੋਈ ਅਕਾਲੀ ਦਲ ਦੇ ਨੁਕਸਾਨ ਹੋਇਆ, ਕਿਉਂਕਿ ਦੇਖੋ, ਕਿਸੇ ਵੀ ਹਲਕੇ ਦੇ ਵਿੱਚ ਹੈ ਜਿਹੜੇ ਲੋਕ ਹੈ, ਕੋਈ ਅਕਾਲੀ ਦਲ ਨਾਲ ਹੈ, ਕੋਈ ਕਾਂਗਰਸ ਨਾਲ ਹੈ। ਸਾਡਾ ਹਿੰਦੂ ਡੋਮੀਨੇਟਡ ਏਰੀਆ ਹੈ ਤੇ ਸਵਾ ਲੱਖ ਦੇ ਕਰੀਬ ਵੋਟ ਹੈ ਸ਼ਹਿਰ ਦੀ। ਉਹਦੇ ਵਿੱਚ ਮੇਰੇ ਆਉਣ ਦੇ ਨਾਲ ਤਾਂ ਪਾਰਟੀ ਮੈਂ ਸਮਝਦਾ ਮਜ਼ਬੂਤ ਹੋਈ ਹੈ ਔਰ ਮੈਂ ਉਸ ਨੂੰ ਮਤਲਬ ਹਰ ਹਾਲਤ 'ਚ ਉਹਨੂੰ ਮਜ਼ਬੂਤ ਵੀ ਕਰਾਂਗਾ। ਬੜੀਆਂ ਦਿਨ ਰਾਤ ਮਿਹਨਤ ਵੀ ਕੀਤੀ ਹੈ, ਆਉਣ ਵਾਲੇ ਟਾਈਮ 'ਚ ਵੀ ਕਰਾਂਗਾ।
ਨਹੀਂ ਜੈਨ ਸਾਹਿਬ, ਇਕੱਲੀ ਤੁਹਾਡੀ ਗੱਲ ਨਹੀਂ ਕੀਤੀ ਜਾ ਰਹੀ ਕਿ ਪੂਰੇ ਪੰਜਾਬ ਦੀ ਗੱਲ ਹੋ ਰਹੀ ਹੈ ਕਿ ਪੂਰੇ ਪੰਜਾਬ 'ਚ, ਕਿਉਂਕਿ ਤੁਸੀਂ ਇਕੱਲੇ ਨਹੀਂ, ਕਾਫੀ ਕਾਂਗਰਸੀ ਜਿਹੜੇ ਆਗੂ ਨੇ, ਵਿਧਾਇਕ ਅਕਾਲੀ ਦਲ ਸ਼ਾਮਲ ਹੋਏ ਆ ਪੂਰੇ ਪੰਜਾਬ 'ਚ। ਕਿਉਂਕਿ ਪੰਥਕ।
ਇਹਦੇ ਬਾਰੇ ਤਾਂ ਇਹਦੇ ਇਹਦੇ ਬਾਰੇ ਜੋ ਵੀ ਕਮੈਂਟ ਹੈਗਾ ਨਾ, ਉਹ ਤਾਂ ਸਾਡੇ ਪ੍ਰਧਾਨ ਜੀ ਦੇ ਸਕਦੇ ਆ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਹੀ, ਕੀ ਉਹਨਾਂ ਨੂੰ ਜ਼ਿਆਦਾ ਰਿਪੋਰਟਾਂ ਨੇ ਜਾਂ ਜ਼ਿਆਦਾ ਉਹਨਾਂ ਕੋਲੇ ਗੱਲਾਂ ਆਉਂਦੀਆਂ ਨੇ, ਇਸ ਦਾ ਜਵਾਬ ਉਹ ਹੀ ਦੇ ਸਕਦੇ ਨੇ।